ਸਪੋਰਟਸ ਨਾਲ ਮੈਂ ਲਗਭਗ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਕਰਦਾ, ਮੈਰਾਥਨ ਕਰਦੇ ਹਾਂ ਜਾਂ ਕੋਈ ਕੰਪੀਟੀਸ਼ਨ ਬਾਹਰ ਹੁੰਦਾ ਹੈਗਾ, ਰਨਿੰਗ ਦਾ ਕੰਪੀਟੀਸ਼ਨ ਹੁੰਦਾ, ਬੈਟਨਰ ਹੁੰਦੇ ਜਾਂ ਮਾਸਟਰ ਸਾਹਿਬ ਹੁੰਦੇ ਆ ਲਗਭਗ ਹਰ ਸਾਲ ਨਵੰਬਰ ਦੇ ਵਿੱਚ, ਉੱਥੇ ਜਾਂਦੇ ਹੈਗੇ। ਹਾਂਜੀ।
ਤੇ ਹੁਣ ਜਿਹੜੇ ਨਵਾਂ ਮੈਡਲ ਲੈ ਕੇ ਆਏ ਤਾਂ ਕਿੱਥੋਂ ਹਾਸਲ ਕੀਤਾ?
ਇਹ ਅਸੀਂ ਚੰਡੀਗੜ੍ਹ ਸੈਕਟਰ ਸੱਤ ਦੇ ਵਿੱਚ ਸਪੋਰਟਸ ਕੰਪਲੈਕਸ ਸਟੇਡੀਅਮ ਹੈ, ਉੱਥੇ ਕੰਪੀਟੀਸ਼ਨ ਹੋਇਆ ਸੀਗਾ, ਜੋ ਕਿ ਚੰਡੀਗੜ੍ਹ ਮਾ- ਅਹ ਮਾਸਟਰ ਐਸੋਸੀਏਸ਼ਨ ਕਰਕੇ ਇੱਕ ਬਣੀ ਹੋਈ ਹੈਗੀ ਹੈ, ਉਹਨਾਂ ਨੇ ਕਰਵਾਇਆ ਸੀ ਤੇ ਉਹਦੇ ਵਿੱਚੋਂ ਮੈਡਲ ਲੈ ਕੇ ਆਉਂਦੇ ਜੀ।
ਏਜ ਕਿੰਨੀ ਹੈ ਤੁਹਾਡੀ?
ਚੁਰੰਜਾ ਮੇਰੀ ਏਜ ਹੈ।
ਤਾਂ ਇਸ ਉਮਰ ਦੇ ਵਿੱਚ ਤਾਂ ਲੋਕ ਕਹਿੰਦੇ ਨੇ ਵੀ ਉਮਰ ਵੀ ਹੁਣ ਤਾਂ ਘਰੇ ਬਹਿ ਜਾਓ, ਸਾਥ ਛੱਡ ਗਈ, ਤਾਂ ਸਰੀਰ ਹਾਲੇ ਵੀ ਇੰਨਾ ਤੰਦਰੁਸਤ ਕਿਵੇਂ?
ਹਾਂਜੀ। ਹਾਂਜੀ, ਐਕਚੁਅਲੀ ਪਤਾ ਕੀ ਹੈ, ਲੋਕਾਂ ਦੀ ਮਤਲਬ ਗਲਤ ਮਿੱਥ ਹੈਗੀ। ਅਸਲ ਦੇ ਵਿੱਚ ਆਪਣੀ ਜਿਹੜੀ ਬਾਡੀ ਹੈ, ਚਾਲੀ ਸਾਲ ਤੋਂ ਬਾਅਦ ਉਹਦੇ ਮਸਲ ਵੇਸਟੇਜ ਹੋਣੀ ਲੱਗ ਜਾਂਦੀ ਹੈ, ਹੱਡੀਆਂ ਕਮਜ਼ੋਰ ਹੋਣ ਲੱਗ ਜਾਂਦੀਆਂ ਨੇ। ਮੈਂ ਤਾਂ ਇਹ ਗੱਲ ਸੋਚਦਾ ਵੀ ਜਿਹੜੀ ਜਿਮ ਦੀ ਹੈਗੀ ਜਾਂ ਐਕਸਰਸਾਈਜ਼, ਕੋਈ ਵੀ ਸਟਰੈਂਥਨ ਪਾਵਰ ਹੈਗੀ, ਇਹ ਕਰਨੀ ਹੀ ਚਾਲੀ ਸਾਲ ਤੋਂ ਬਾਅਦ ਚਾਹੀਦੀ ਹੈ। ਨੌਜਵਾਨਾਂ ਦਾ ਸਰੀਰ ਇੰਨਾ ਉਹ ਨਹੀਂ ਹੁੰਦਾ, ਮਤਲਬ ਚਾਲੀ ਸਾਲ ਤੋਂ ਬਾਅਦ ਹੀ ਬਿਮਾਰੀਆਂ ਘੇਰਦੀਆਂ ਨੇ, ਹਾਈ ਬਲੱਡ ਪ੍ਰੈਸ਼ਰ ਹੋ ਗਈ, ਸ਼ੂਗਰ ਹੋ ਗਈ ਜਾਂ ਕੁਝ ਵੀ ਹੋ ਗਿਆ, ਠੀਕ ਹੈ ਜੀ, ਮਸਲ ਵੇਸਟੇਜ ਹੋ ਗਈ। ਮਸਲ ਵੇਸਟੇਜ ਨਾਲ ਕੀ ਹੈ, ਜੋੜਾਂ ਦਰਦ ਹੋ ਜਾਂਦਾ ਹੈ। ਜੇ ਆਪਾਂ ਉਸ ਤੋਂ ਬਾਅਦ ਐਕਸਰਸਾਈਜ਼ ਕਰਦੇ ਰਵਾਂਗੇ ਤਾਂ ਇਸ ਤੁਸੀਂ ਇੱਕ ਚੀਜ਼ ਦੇਖੋ, ਹੁਣ ਜਿਵੇਂ ਮੇਰੀ ਬੇਟੀ ਬਾਹਰ ਯੂ ਐਸ ਏ ਹੈਗੀ, ਅਸੀਂ ਯੂ ਐਸ ਏ ਜਾ ਕੇ ਆਏ, ਉੱਥੇ ਦੇਖਿਆ, ਉਹ ਕਹਿੰਦੀ ਪਾਪਾ, ਕਹਿੰਦੀ ਵੀ ਇੱਥੇ ਅੱਸੀ ਸਾਲ ਤੋਂ ਬਾਅਦ ਲੋਕ ਸੋਚਦੇ ਨੇ ਵੀ ਹੁਣ ਅਸੀਂ ਥੋੜ੍ਹਾ ਜਿਹਾ ਬੁਢਾਪੇ ਵਾਲੇ ਪਾਸੇ ਹੈਗੇ ਆ, ਵੀ ਸੱਠ ਸਾਲ ਦੇ ਨੂੰ ਤਾਂ ਬਹੁਤ ਜ਼ਿਆਦਾ ਮੰਨਦੇ ਨੇ ਨੌਜਵਾਨ, ਬਿਲਕੁਲ ਬਿਲਕੁਲ ਫਿਟਨੈਸ ਕਰਕੇ ਉਹਨਾਂ ਦਾ, ਕਿਉਂਕਿ ਉਹ ਲੱਗੇ ਰਹਿੰਦੇ ਨੇ। ਇਸ ਕਰਕੇ ਵੀ ਜਿਹੜੀ ਐਕਸਰਸਾਈਜ਼ ਹੈ, ਜਿੰਮ ਹੈ ਜਾਂ ਕੋਈ ਵੀ ਕਰਨੀ ਹੈ, ਮੈਂ ਤਾਂ ਇਹੀ ਸਮਝਦਾ ਵੀ ਇਹ ਚਾਲੀ ਜਾਂ ਪੰਜਾਹ ਤੋਂ ਬਾਅਦ ਜ਼ਿਆਦਾ ਜ਼ਰੂਰੀ ਹੈ।
ਸਹੀ।
ਨਾਮ ਸਿੰਦਰਪਾਲ ਕੌਰ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਚੈਨਲ ਤੇ ਲੈ ਕੇ ਆਏ।
ਮੈਮ, ਜਿਹੜਾ ਨਵਾਂ ਮੈਡਲ ਲੈ ਕੇ ਆਏ ਹੋ ਕਹਾ ਲਈ, ਤਾਂ ਕਿੱਥੋਂ ਲੈ ਕੇ ਆਏ ਹੋ, ਕਿਸ ਗੇਮ ਦੇ ਵਿੱਚ?
ਮਾਸਟਰ ਐਥਲੈਟਿਕ ਚੈਂਪੀਅਨਸ਼ਿਪ ਦੇ ਵਿੱਚ ਲੈ ਕੇ ਆਏ ਹਾਂ ਜੀ।
ਠੀਕ ਹੈ, ਕਿਸ ਉਹਦੇ ਵਿੱਚੋਂ?
ਅਹ ਮੈਂ ਰਨਿੰਗ ਕਰਦੀ ਹਾਂ ਜੀ। ਮੈਂ ਇੱਕ ਅੱਠ ਸੌ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਤੇ ਇੱਕ ਤਿੰਨ ਹਜ਼ਾਰ ਮੀਟਰ ਦੇ ਵਿੱਚੋਂ ਗੋਲਡ ਮੈਡਲ ਜਿੱਤਿਆ ਜੀ।
ਤਾਂ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਛਪੰਜਾ ਹੈ ਜੀ।
ਛਪੰਜਾ ਏਜ ਹੋ ਗਈ ਤਾਂ ਫਿਰ ਵੀ ਜਿਹੜੇ ਮੈਡਲ ਹਾਸਲ ਕਰਦੇ ਹੋ, ਕਿਵੇਂ ਜਨੂਨ ਕਿੱਦਾਂ ਆਇਆ?
ਬਸ ਸ਼ੌਂਕ ਹੈ ਜੀ। ਬੱਚੇ ਵੀ ਪਹਿਲਾਂ ਗੇਮ ਦੇ ਵਿੱਚ ਪਾਏ ਹੋਏ ਸੀ, ਸਵਿਮਿੰਗ ਕਰਦੇ ਸੀ, ਨੈਸ਼ਨਲ ਸਵਿਮਰ ਸੀਗੇ, ਤੇ ਹੁਣ ਉਹ ਬੱਚੇ ਮੋਟੀਵੇਟ ਕਰਦੇ ਨੇ। ਹੁਣ ਉਹ ਕਹਿੰਦੇ ਨੇ ਵੀ ਹੁਣ ਤੁਹਾਡਾ ਆਪਦਾ ਟਾਈਮ ਹੈ, ਪਹਿਲਾਂ ਤੁਸੀਂ ਸਾਡੇ ਦੇ ਵਿੱਚ ਲੱਗੇ ਹੋਏ ਸੀਗੇ ਤੇ ਹੁਣ ਅਸੀਂ ਸੈੱਟ ਆ, ਹੁਣ ਤੁਸੀਂ ਆਪਣੇ ਲਈ ਜਿਓ।
ਮੈਡਮ, ਅਸੀਂ ਅਕਸਰ ਦੇਖਦੇ ਹਾਂ ਲੋਕ ਨੇ ਜਿਹੜੇ ਘਰ ਦੇ ਉਹ ਔਰਤਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਲੇਕਿਨ ਤੁਹਾਡਾ ਇਸ ਤਰ੍ਹਾਂ ਦਾ ਜਿਹੜਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਤੇ ਮੇਰਾ ਸਫ਼ਰ ਬਹੁਤ ਵਧੀਆ ਰਿਹਾ ਜੀ। ਮੇਰੇ ਜਿਹੜੇ ਜੀਵਨ ਸਾਥੀ ਨੇ, ਇਹ ਮੇਰੇ ਹਸਬੈਂਡ ਬਹੁਤ ਮੇਰਾ ਸਾਥ ਦਿੰਦੇ ਨੇ ਜੀ। ਮੈਨੂੰ ਇਹਨਾਂ ਨੇ ਕਦੇ ਵੀ ਕਿਸੇ ਪਾਸੇ ਰੋਕਿਆ ਨਹੀਂ, ਸਗੋਂ ਮੇਰੇ ਨਾਲ ਜਾਂਦੇ ਨੇ ਜੀ। ਤੇ ਇਹਨਾਂ ਦੇ ਹੌਸਲੇ ਕਰਕੇ ਤੇ ਬੱਚਿਆਂ ਕਰਕੇ ਹੀ ਮੈਂ ਕਰ ਰਹੀ ਹਾਂ। ਨਹੀਂ ਬਹੁਤ ਸਾਰੀਆਂ ਲੇਡੀਜ਼ ਨੇ ਜਿਨ੍ਹਾਂ ਨੂੰ ਕੋਈ ਜਾਣ ਨਹੀਂ ਦਿੰਦਾ ਤੇ ਇਕੱਲੀਆਂ ਨਹੀਂ ਕਰ ਸਕਦੇ। ਇਹਨਾਂ ਦੇ ਸਾਥ ਕਰਕੇ ਹੀ ਮੈਂ ਕਰ ਪਾਈ ਹਾਂ ਜੋ ਵੀ ਕਰ।
ਤਾਂ ਹੁਣ ਤੱਕ ਕਿੰਨੇ ਕੁ ਮੈਡਲ ਜਿਹੜੇ ਹਾਸਲ ਕਰ
ਹੁਣ ਤੱਕ ਮੈਂ ਮੈਡਲ ਸੌ ਦੇ ਕਰੀਬ ਮੈਡਲ ਜਿੱਤ ਲਏ ਜੀ।
ਤਾਂ ਹਾਲੇ ਵੀ ਹੌਸਲੇ ਬੁਲੰਦ ਨੇ?
ਹਾਂਜੀ ਹਾਂਜੀ, ਬਹੁਤ ਸ਼ੌਂਕ ਹੈ। ਤੇ ਬਾਕੀ ਮੈਂ ਸਾਰਾ ਦਿਨ ਬਿਜ਼ੀ ਰਹਿੰਦੀ ਹਾਂ। ਗੁਰਬਾਣੀ ਵੀ ਅਸੀਂ ਪੜ੍ਹਾਉਂਦੇ ਹਾਂ, ਸਾਡੀ ਸੰਸਥਾ ਹੈਗੀ ਜੀ ਗੁਰੂ ਨਾਨਕ ਸੰਥਿਆ ਕੀਰਤਨ ਸੁਸਾਇਟੀ, ਤੇ ਉਹਦੇ ਵਿੱਚ ਵੀ ਮੈਂ ਮਤਲਬ ਗੁਰਬਾਣੀ ਪੜ੍ਹਨ ਸਿਖਾ ਜਾਂਦੀ ਹਾਂ, ਪੜ੍ਹਾਉਣ ਜਾਂਦੀ ਆਂਗੀ। ਚਾਰ ਜਗ੍ਹਾ ਤੇ ਮੇਰੇ ਕੋਲ ਕਲਾਸਾਂ ਨੇ, ਮੰਗਵਾਲ ਹੈਗੀ ਆ, ਬਾਲੀਆਂ ਤੇ ਉਧਰ ਵੀ ਮੈਂ ਟਾਈਮ ਕੱਢਦੀ ਆਂਗੀ।
ਤਾਂ ਤੁਸੀਂ ਜਿਮ।